ਸ਼੍ਰੀ ਮੁਕਤਸਰ ਸਾਹਿਬ ਦੇ ਸੰਘਣੀ ਆਬਾਦੀ ਵਾਲੇ ਸ਼ਹਿਰੀ ਇਲਾਕੇ ਦੇ ਮੁੱਖ ਬਾਜ਼ਾਰ ਵਿੱਚ ਅੱਜ ਬਾਅਦ ਦੁਪਹਿਰ 3:30 ਵਜੇ ਦੋ ਨੌਜਵਾਨਾਂ ਨੇ ਇੱਕ ਮੈਡੀਕਲ ਦੀ ਦੁਕਾਨ ਤੇ ਕਥਿਤ ਤੌਰ ਤੇ ਪਿਸਤੌਲ ਅਤੇ ਤੇਜ਼ਧਾਰ ਹਥਿਆਰ ਕਾਪੇ ਦੇ ਦਮ ਤੇ ਨਕਦੀ ਅਤੇ ਦੋ ਮੋਬਾਈਲ ਫੋਨਾਂ ਦੀ ਕੀਤੀ ਲੁੱਟ ਖੋਹ। ਗੈਰ ਪ੍ਰਮਾਣਿਕ ਸੂਤਰਾਂ ਮੁਤਾਬਕ ਕਾਮਨੀ ਦੇ ਨਾਲ ਜੁੜਦਾ ਹੈ ਇਹ ਮਾਮਲਾ, ਪਰ ਤਸਵੀਰ ਸਾਹਮਣੇ ਨਹੀਂ ਆਈ ਕਿ ਕਾਮਨੀ ਕਿਸੇ ਮਹਿਲਾ ਦਾ ਨਾਮ ਹੈ ਜਾਂ ਕਾਮਨੀ ਕਿਸੇ ਦਵਾਈ ਦਾ ਨਾਮ ਵੀ ਹੋ ਸਕਦਾ ਹੈ। ਦੱਸ ਦਈਏ ਕਿ ਲੁਟੇਰਿਆਂ ਵੱਲੋਂ ਦੁਕਾਨ ਦੇ ਮਾਲਕ ਤੇ ਤੇਜ਼ਧਾਰ ਕਾਪੇ ਨਾਲ ਵਾਰ ਕਰਕੇ ਦੁਕਾਨਦਾਰ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ, ਜਿੱਥੇ ਜ਼ਖਮੀ ਦੁਕਾਨਦਾਰ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਨਿੱਜੀ ਹਸਪਤਾਲ ਤੋਂ ਇਲਾਜ ਦੀਆਂ ਵਿਸ਼ੇਸ਼ ਲੋੜਾਂ ਨੂੰ ਮੁੱਖ ਰੱਖਦੇ ਹੋਏ ਡਾਕਟਰਾਂ ਨੇ ਬਠਿੰਡਾ ਵਾਸਤੇ ਰੈਫਰ ਕਰ ਦਿੱਤਾ। ਪੁਲਿਸ ਨੇ ਇਸ ਲੁੱਟ ਖੋਹ ਦੀ ਸੀਸੀਟੀਵੀ ਫੁਟੇਜ ਵਿੱਚ ਜ਼ਖਮੀ ਦੁਕਾਨਦਾਰ ਵਿਸ਼ਾਲ ਕੁਮਾਰ ਦੇ ਨਾਲ ਦਿਖਾਈ ਦੇ ਰਹੇ ਕੁਝ ਹੋਰਨਾਂ ਨੂੰ ਪੁਲਿਸ ਹਿਰਾਸਤ ਵਿੱਚ ਲੈਣ ਦੀ ਥਾਂ ਤੇ ਥਾਣਾ ਸਿਟੀ ਸ਼੍ਰੀ ਮੁਕਤਸਰ ਸਾਹਿਬ ਵਿੱਚ ਬੁਲਾ ਕੇ ਸੰਕੇਤਕ ਤੌਰ ਤੇ ਪੁੱਛ ਪੜਤਾਲ ਆਰੰਭ ਕਰ ਦਿੱਤੀ ਹੈ। ਗੈਰ ਪ੍ਰਮਾਣਿਕ ਸੂਤਰ ਦੱਸ ਰਹੇ ਹਨ ਕਿ ਇਹ ਮਾਮਲਾ ਕਥਿਤ ਤੌਰ ਤੇ ਨਸ਼ਾ ਵਿਕਰੀ ਨਾਲ ਜੁੜਨ ਦੀ ਵੱਡੀ ਸੰਭਾਵਨਾ ਬਣ ਸਕਦੀ ਹੈ, ਪਰੰਤੂ ਹੁਣ ਤੱਕ ਇਹ ਤਸਵੀਰ ਸਾਫ਼ ਨਹੀਂ ਹੋ ਸਕੀ ਕਿ ਕਾਮਨੀ, ਜਿਸ ਕਾਰਨ ਇਹ ਵਿਵਾਦ ਹੋਇਆ, ਕਿਸੇ ਔਰਤ, ਮਹਿਲਾ ਜਾਂ ਬੱਚੀ ਦਾ ਨਾਮ ਹੈ ਜਾਂ ਕਾਮਨੀ ਨਾਮ ਦੀ ਕੋਈ ਨਸ਼ੀਲੀ ਵਸਤੂ ਇਸ ਮਾਮਲੇ ਨਾਲ ਸੰਬੰਧਿਤ ਹੋ ਸਕਦੀ ਹੈ। ਇਹ ਤਸਵੀਰ ਪੁਲਿਸ ਵੱਲੋਂ ਜਾਰੀ ਕੀਤੇ ਗਏ ਅਧਿਕਾਰਿਕ ਬਿਆਨ ਤੋਂ ਬਾਅਦ ਹੀ ਮੁਕੰਮਲ ਤੌਰ ਤੇ ਸਾਫ਼ ਹੋ ਸਕੇਗੀ।
ਬਿਲਕੁਲ ਜੀ, ਸਾਡੇ ਕੋਲ ਵੀ ਇਨੀਸ਼ੀਅਲ ਇਨਫੋਰਮੇਸ਼ਨ ਜਦੋਂ ਆਈ ਹੈਗੀ ਹੈ, ਉਦੋਂ ਬਾਅਦ ਤੁਰੰਤ ਪੁਲਿਸ ਕਾਰਵਾਈ ਤੇ ਲੱਗ ਗਈ ਹੈ। ਅਸੀਂ ਰੇਲਵੇ ਸਟੇਸ਼ਨ ਦੇ ਨਜ਼ਦੀਕ ਖੜੇ ਹਾਂ ਤੇ ਇੱਥੇ ਇੱਕ ਮਿੱਤਲ ਮੈਡੀਕਲ ਸਟੋਰ ਹੈ, ਉਹਦੇ ਓਨਰ ਹੈ ਵਿਸ਼ਾਲ ਮਿੱਤਲ। ਸੋ ਇਹਨਾਂ ਦੀ ਦੁਕਾਨ ਤੇ ਦੋ ਲੜਕਿਆਂ ਦੁਆਰਾ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਲੁੱਟ ਖੋਹ ਹੋਈ ਹੈ ਤੇ ਉਹ ਆ ਕੇ ਜੋ ਇਹਦੇ ਕੋਲ ਤੇਜ਼ ਹਥਿਆਰ ਸੀ, ਤਾਂ ਦੱਸਿਆ ਜਾ ਰਿਹਾ ਹੈ ਕਿ ਕੋਈ ਸ਼ਾਇਦ ਵੈਪਨ ਸੀ, ਹੁਣ ਅਸਲੀ ਸੀ ਨਕਲੀ ਸੀ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਤੇ ਉਹਦੇ ਬੇਸ ਤੇ ਇਹਨੇ ਆ ਕੇ ਜੋ ਵੀ ਗੱਲੇ ਜਿੰਨਾ ਵੀ ਅਮਾਉਂਟ ਸੀ, ਉਹ ਸਾਰਾ ਖੋਹ ਕੇ ਲੈ ਕੇ ਗਿਆ ਜੀ।
ਸਰ, ਅਟੈਕ ਜਾਂ ਇੰਜਰੀ ਕੁਝ ਹੋਇਆ ਜਿਹੜਾ ਦੁਕਾਨਦਾਰ ਸੀ ਉਹਦੇ ਨਾਲ?
ਜੀ ਬਿਲਕੁਲ, ਉਹਦੇ ਕੋਲੇ ਸ਼ਾਰਪ ਵੈਪਨ ਨਾਲ ਥੋੜਾ ਜੀ ਇੰਜਰੀ ਵੀ ਹੋਈ ਹੈ, ਬਟ ਫਿਲਹਾਲ ਉਹ ਲੜਕੇ ਨੂੰ ਜਿਹੜਾ ਹੈ ਵਿਸ਼ਾਲ ਨੂੰ, ਉਹ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਜੋ ਹਜੇ ਤੱਕ ਇਨਫੋਰਮੇਸ਼ਨ ਮਿਲੀ ਕਿ ਉਹਨੂੰ ਬਠਿੰਡੇ ਰੈਫਰ ਕਰ ਦਿੱਤਾ ਗਿਆ।
ਸਰ, ਕੋਈ ਸੀਸੀਟੀਵੀ ਕਲੂ ਮਿਲਿਆ? ਕਿਉਂਕਿ ਸੰਘਣੀ ਆਬਾਦੀ ਹੈ, ਦੁਕਾਨਾਂ ਕਾਫੀ ਹੈ।
ਬਿਲਕੁਲ ਜੀ, ਜਿੰਨੇ ਵੀ ਸੀਸੀਟੀਵੀ ਕੈਮਰਾਜ਼ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਵਰਕਆਊਟ ਕਰ ਰਹੇ ਹਾਂ, ਤਾਂ ਉਸ ਤੋਂ ਫਰਦਰ ਸਾਡੀਆਂ teams already on the way ਹੈਗੀਆਂ ਤੇ ਉਸ ਤੇ ਵਰਕ ਕਰ ਰਹੀਆਂ।
ਪੁਲਿਸ ਦੀ ਭਰੋਸੇਯੋਗਤਾ ਲੋਕਾਂ ਵਿੱਚ ਬਣੀ ਰਵੇ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਮੈਂ ਵੀ ਬਿਲਕੁਲ ਇੰਨੀ ਕਹੂੰਗਾ ਕਿ ਜਦੋਂ ਹੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ, ਪੁਲਿਸ ਦੀਆਂ ਵੇਰੀਅਸ ਟੀਮਸ ਬਣ ਕੇ ਟੈਕਨੀਕਲ, ਹਿਊਮਨ ਇੰਟੈਲ ਸਾਰੇ ਤੇ ਆਲਰੇਡੀ ਵਰਕ ਸਟਾਰਟ ਹੋ ਚੁੱਕਿਆ ਹੈ। ਹੁਣ ਬੀਇੰਗ ਅ ਡੀਐਸਪੀ, ਮੈਂ ਇੱਥੇ ਡੀਐਸਪੀ ਡੀ ਮੌਕੇ ਤੇ ਪਹੁੰਚਿਆ। ਸੀਆਈਏ ਦੀ ਟੀਮਸ, ਥਾਣੇ ਦੀਆਂ ਟੀਮਸ ਆਲਰੇਡੀ ਇਨਵੈਸਟੀਗੇਸ਼ਨ ਵਿੱਚ ਲੱਗੀਆਂ ਹੋਈਆਂ।
ਸਰ, ਹੁਣ ਤੱਕ ਦੀ ਜਾਂਚ ਪਤਾ ਲੱਗਿਆ ਵੀ ਕਾਸ ਤੇ ਆਏ ਸੀ, ਕਿੰਨੇ ਜਾਣੇ ਸੀ ਜਾਂ ਹੋਰ ਵੀ ਉਹਨਾਂ?
ਹਮਲਾਵਰਾਂ ਦਾ ਵਹੀਕਲ ਜੀ?
ਨਹੀਂ ਜੀ, ਇਹਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਹਜੇ ਇਨੀਸ਼ੀਅਲੀ ਕੰਪਲੀਟ ਡਿਟੇਲ ਸਾਨੂੰ ਨਹੀਂ ਮਿਲੀਆਂ। ਜਿਵੇਂ ਫਰਦਰ ਡਿਟੇਲਸ ਹੁੰਦੀਆਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
Thank you.